ਉਦ ਕਰਮ ਫੁਨ ਸੁਰਤ ਸਮਾਇਣ ਹੋਏ ਨਰਾਸ ਜਮਾਵੋ ਭਾਂਡ ਧੋਏ ਬੈਸ ਧੂਪ ਦੇਵੋ ਤਉ ਦਾ ਜਪੋ ਤੈ ਕੋ ਨਮ ਅਵਰ ਨਰਾਫ ਸ਼ਰਵਾਤ ਕੀਤਾ ਰਹੇਗਾ ਉਸ ਤੋਂ ਬਾਅਦ ਸਾਗੇ ਸੰਗਤਾਂ ਨੇ ਜੋ ਜੋ ਕਿ ਕਰਾ ਸੇਵਾ ਨਾਲੇ ਮਾਣ ਵਿੱਚ ਲੈਂਦੀ ਹੈ ਉਹ ਦੇਣਗੇ ਸਭ ਬੇਨਤੀ ਕਰਦਾ ਪਰਮੰਧ ਜੀ ਨਾਲ ਮੇਰਾ ਖੁਦ ਉਹਨਾਂ ਬਜ਼ੁਰਗਾਂ ਦੇ ਉਹਨੂੰ ਕਹੀ ਗਿਆ ਨੀਗਾਣਾ ਹੈ ਸਥਾਨ ਵਿੱਚ ਉਹ ਸੇਵਾ ਕੀਤੀ ਉਹਨਾਂ ਨੇ ਸਾਹਿਬ ਜੀ ਕੋਈ ਸ਼ਬਦ ਕਿ ਗੁਰੂ ਘਰ ਦੀ ਸ਼ਹਿਰ ਗਰਮ ਜੀ ਕਾ ਕਰ ਰਹੇ ਆ ਸਾਡੇ ਐਸਪੀ ਸਾਹਮਣੇ ਕੁਛ ਕਿਹਾ ਸੀ ਕਿ ਤੁਹਾਡੀ ਉਮਰ 82 ਸਾਲ ਦਾ ਤੁਹਾਨੂੰ ਬਤਾ ਦੇ ਕੋਈ ਤੁਰੇ ਗੱਲ ਬਣਿਆ ਕਿ ਜੇ ਸੰਤ ਜੀ ਕਹਿੰਦੇ ਵੀ ਮਿਹਣੀ ਯਾਦ ਰੱਖੋ ਤੁਸੀਂ ਸਾਰੇ ਇੱਥੇ ਜਿਹੜੇ ਪਹੁੰਚ ਜਾਓ ਪਹਿਲਾਂ ਗੁਰਦੁਆਰੇ ਨੂੰ ਮੋਸ ਛਲਵਾਤ ਕੀਤਾ ਜਾਵੇਗਾ ਉਸ ਤੋਂ ਬਾਅਦ ਸਾਗੇ ਸੰਗਤਾਂ ਨਾਲ ਜੁੜ ਜਾਓ ਕਿਰਤ ਸੇਵਾ ਨਾਲ ਦੇ ਮਾਨ ਵਿੱਚ ਲੈਂਦੀ ਹੈ ਉਹ ਦੇਣ ਦੀ ਸਭ ਬੇਨਤੀ ਕਰਦਾ ਪਰਮੰਦਰ ਜੀ ਨਾਲ ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਜਿਹਨੂੰ ਸੇਵਾ ਵਿੱਚ ਆਪ ਲੈ ਬ੍ਰਿਨੇ ਤੇ ਇੱਕ ਗੁਰੂ ਦੀ ਸੰਗਤਾਂ ਦੀ ਪਿਆਰ ਨਾ ਹੋਏ ਮੇਰੇ ਕੋਲ ਕੋਈ ਵੀ ਗੁਣ ਨਹੀਂ ਆਦਾ ਕੋਈ ਵੀ ਇਹ ਗੁਰੂਆਂ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸ਼ਕੀਲ ਲਿਆ ਜਦ ਸਭ ਕੁਝ ਬੀਤੇ ਮਸਤਾ ਹੋ ਜਾਂਦਾ ਨਾ ਇਹਦਾ ਮੇਰਾ ਮਨ ਕਿਸਾ ਕੋ ਛੜਦਾ ਰਿਸ਼ਤੇ ਦਾ ਜਾਨ ਮਨ ਨਾਲ ਛੜਦਾ ਇਸ ਪਿਆਰ ਚ ਜੁਟ ਗਿਆ ਤੇ ਸੇਵਾ ਕੀਤੀ ਬ੍ਰੋ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਬੇਅੰਤ ਜਿਗਲਤੀ ਹੋਈਆਂ ਹੋਣਗੀਆਂ ਉਹ ਸੰਗਤ ਮਾਵੇ ਤੇ ਮੈਂ ਗੁਰੂ ਆਪ ਹੀ ਮਾਫ ਕਰ ਦੇਗਾ ਉਹਨੂੰ ਇਹ ਮੈਂ ਮਾਫੀ ਮੰਗਣਾ ਸੰਕੋਚ ਠੀਕ ਹੈ ਜੇ ਲੋੜਤਾ ਕਰਿਆ ਸੇਵਾ ਲਈ ਬ੍ਰੋ ਦੀ ਕਿਰਪਾ ਨਾਲ ਗੁਰੂ ਤੁਹਾਨੂੰ ਪਤਾ ਹੈ ਬੜੇ ਮਾਰੇ ਸਮੇਂ ਆਏ ਅਤਵਾਦ ਦਾ ਸਮਾਂ ਹੀ ਜਦੋਂ ਤੇ ਬਹੁਤ ਖਤਰਨਾਕ ਉਹਦੇ ਵਿੱਚ ਹਾਈਪੀ ਭੰਦਰ ਆ ਗਏ ਹਾਂ ਅਤਵਾਦ ਬੁਸ਼ ਨੇ ਫੇ ਸ਼ਾਪੇ ਮਾਦਰੀ ਹੈ ਤੇ ਮੈਂ ਉਹਦੇ ਹਾਈ ਭੰਦਰ ਆ ਬਹੁਤ ਖਤਰਨਾਕ ਸਮਝਿੰਦਾ ਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਹੈ ਮੇਰੇ ਵੀ ਕੋਈ ਗੁਰਨੇ ਆਸਾ ਜੇ ਮੈਸ ਗੰਠੀ ਵਾਲਾ ਕੋਈ ਕੋਈ ਨਹੀਂ ਹੈ ਉਹਦੀ ਕਿਰਪਾ ਨਾਲ ਆਪੇ ਨੂੰ ਗੰਠੀ ਵਾਲਿਆ ਤੇ ਆਪੇ ਸੇਵ ਰਹੀ ਹੈ ਤੇ ਸੰਗਤਾਂ ਦਾ ਮੈਨੂੰ ਬਹੁਤ ਦੀ ਬੱਤ ਪਿਆਰ ਮਿਲਦਾ ਜੋ ਮੇਰੀ ਬਿਆਨ ਜਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੈਨੂੰ ਸੰਗਤਾਂ ਨੂੰ ਤੇ ਮੈਂ ਵਾਰ-ਵਾਰ ਇਹ ਕਹਿੰਦਾ ਸੰਤਨ ਮੈਂ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਹਨ ਮੈਨੂੰ ਬਾਇ ਕੁ ਜੇਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਬਾਈ ਸਵਿੰਦਰ ਸਿੰਘ ਹੁਣਾਂ ਨੇ ਜਦੋਂ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲੋਂ ਬਤੌਰ ਗ੍ਰੰਥੀ ਤੌਰ ਲਈ ਸਾਧ ਸੰਗਤ ਜੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜੜਿਆ ਬੜੇ ਸੁਚੱਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹਿ ਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੈਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਲ ਕਰਨ ਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਹਾਂ ਨਗਰਾਂ ਦੀਆਂ ਕਿ ਔਲੇ ਦੁਆਲੇ ਜਾਣਦੀਆਂ ਨੇ ਕਿ ਉਹਨਾਂ ਦੀ ਇਮਾਨਦਾਰੀ ਕਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੈਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਤੇ ਆੜਾ ਲੜਕੀਆਂ ਵੀ ਕੋਤਰੀ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਵਾ ਪ੍ਰਬੰਧ ਕਰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਐਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਿ ਗੁਰਦਵਾਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਜੋ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ-ਛੇ ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੀ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਤ ਹਰ ਮਹੀਨੇ ਗਿਆਰਾ ਪਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਨੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਕੋਈ ਕਮੀ ਨਹੀਂ ਉਹਨਾਂ ਉੱਡੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਜਨ ਗੁਰੂ ਕਾਜ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬਹੁਤੀ ਜਿਨ੍ਹਾਂ ਚ ਰੱਬ ਉਹਨਾਂ ਤੇ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਬਾਰ ਲੰਮੀ ਕਰੇ ਸਿਹਤ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਇਸ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਥ ਸੰਗ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਫਿਰ ਇਸ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲਪੜਾ ਪੈਣ ਉਹਨਾਂ ਦੀ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਣ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਿਭਾਵਾਗੇ ਸਾਥ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਥੋਲ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਹੈ ਸੋ ਪ੍ਰਬੰਧਕਾਂ ਦਾ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਜਦੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਕਰਨਾ ਉਹਨਾਂ ਦਾ ਇਜ਼ਤ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੋ ਸਾਥ ਜੀ ਅੱਜ ਭਾਗਾ ਵਾਲਾ ਦੇਣਾ ਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇਹਨੇ ਲਫ਼ਜ਼ਾਂ ਨਾਲ ਫੱਟੇ ਬਲੋਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾ ਸਤਿ ਸ਼੍ਰੀ ਅਕਾਲ ਸੇਵਾ ਲਈ ਮਾਣ ਤੁਹਾਡਾ ਅਕਾਲ ਜੂੜੇ ਤਰਾਏ ਨੂੰ ਸਾਡੀ ਆਬਾ ਪਾਈ ਦਾ ਕਿੱਥੇ ਮਾਤਾ ਜੀ ਸੁਣਾ ਲੋ ਮੈਨੂੰ ਹਾਰ ਪਾ ਲੋ ਬਾਂਜੀ ਸੋਰੀਆ ਕੁਰਜਾ ਸ੍ਰੀ ਅਕਾਲ चले जाबंध <long> ਬੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਰਾ ਸੁਜਮਭੋ ਭੰਡਾ ਧੋਏ ਬੈਸ ਧੂਪ ਦੇਵੋ ਤਉ ਦਾ ਜਪੋ ਤੈ ਕੋ ਨਮਹ ਅਵਰਨਲਾ ਭ ਪੋਸ਼ਕਵਾਲ ਸਾਗੇ ਸੰਗਠਨ ਨੇ ਜੋ ਦੇ ਉਹ ਕਿਤਾਬ ਸੇਵਾ ਉਹਨਾਂ ਦੇ ਮਾਰ ਵਿੱਚ ਲੱਲਦੀ ਹੈ ਉਹ ਦੇਣਗੇ ਸਭ ਬੈਂਸੀ ਕਰਦਾ ਪ੍ਰਬੰਧ ਕਰਨਾ ਮੇਰੇ ਖੁਦ ਉਹਨਾਂ ਬਜ਼ੁਰਗਾਂ ਨੂੰ ਕੋਈ ਨਹੀਂ ਨਿਭਾ ਰਿਹਾ ਹੈ ਸਥਾਨ ਵਿੱਚ ਉਹ ਸੇਵਾ ਕੀਤੀ ਉਹਨਾਂ ਦੇ ਸਾਥ ਸਿੰਘ ਜੀ ਕੋਈ ਸਰਵਾਰ ਕਿਰ ਗੁਰੂ ਕਾ ਅੰਤ ਸੇਵਾ ਕਰਮਚੀ ਕਾ ਕਰ ਰਹੇ ਨੇ ਐਡੀ ਐਸਪੀ ਸਾਹਿਬ ਕੋਸ਼ ਰਿਆ ਸੀ ਤੁਹਾਡੇ ਉੱਪਰ 88 ਸਾਲ ਦਾ ਤੋਾਨੂੰ ਪਤਾ ਹੈ ਕਿ ਕੋਲਦੁਰਾ ਕੋਲ ਬਣਾਇਆ ਕਿਹੜੇ ਸਾਲ ਦੇ ਕਿੰਨੇ ਬੰਗੂੜੀ ਯਾਦ ਰਹਾ ਤੁਸੀਂ ਸਾਰੇ ਇੱਥੇ ਦੇ ਬਹੁਤ ਚਾਉ ਪਹਿਲਾ ਗੁਰਦੁਆਰੇ ਵੱਲ ਨੂੰ ਮੋਹ ਚਲਵਾ ਕੀਤਾ ਜਾਵੇਗਾ ਉਸ ਤੋਂ ਬਾਅਦ ਸਾਰੇ ਸੰਗਤਾਂ ਨੇ ਜੋੜ ਲਿਆ ਉਹ ਕਿਤਾ ਸੇਵਾ ਨਾਲ ਕਿ ਬਾੜ ਵਿੱਚ ਲੈਂਦੀ ਹੈ ਉਹ ਦੇੜ ਕੇ ਸਭ ਬੈਂਕੀ ਗੱਲ ਦਾ ਪ੍ਰਬੰਧ ਕੀਤਾ ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਮਨ ਜੋ ਸੇਵਾ ਵਿੱਚ ਆਪ ਲਈ ਬ੍ਰਿਨੇ ਤੇ ਇੱਕ ਗੁਰੂ ਦੀ ਸੰਗਤਾਂ ਦੀ ਪਿਆਰ ਨਾ ਹੋਏ ਮੇਰੇ ਕੋਈ ਕੋਈ ਮੇਂ ਗੁਣ ਨਹੀਂ ਆਦਾ ਕੋਈ ਵੀ ਇਹ ਗੁਰੂਆਂ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸਕੀਲ ਲਿਆ ਜਦ ਸਭ ਪਖੀਆਂ ਵੀ ਤੇ ਮਤ ਹੋ ਜਾਂਦਾ ਨਾ ਇਹਦਾ ਮਰੇ ਮਨ ਕਿੱਸਾ ਕੋਈ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਰ 'ਚ ਮੋਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਬੇਹਦ ਗਲਤੀ ਹੋਈ ਹੋਣਗੀਆਂ ਉਹ ਸੰਗ ਮਾਵੇ ਤੇ ਮੈਂ ਗੁਰੂ ਆਪ ਹੀ ਮਾਫ ਕਰ ਦੇਗਾ ਉਹਨੂੰ ਇਹ ਮੈਂ ਮਾਫੀ ਮੰਗਣਾ ਸੰਕੋਚ ਫਿਰ ਜੇ ਲੜਕਾ ਕਰਿਆ ਸੀ ਬੜੀ ਬੜੀ ਹੈ ਕਿਰਪਾ ਨਾਲ ਗੁਰੂ ਜੀ ਤੁਹਾਨੂੰ ਪਤਾ ਇਹ ਬੜੇ ਮਾਰੇ ਸਮੇਂ ਆਏ ਅੱਤਵਾਦ ਦਾ ਸਮਾਂ ਆ ਗਿਆ ਤਾਂ ਬਹੁਤ ਖਤਰਨਾਕ ਉਹਦੇ ਵਿੱਚ ਹਾਈਪੀ ਬੰਦਰ ਆ ਗਏ ਹਾਂ ਅੱਤਵਾਦ ਬੁਸ਼ ਫੇ ਸ਼ਾਪੇ ਮਾਦਰੀ ਹੈ ਤੇ ਮੈਂ ਉਹਦੇ ਹਾਈਪੀ ਬੰਦਰ ਆ ਖਤਰਨਾਕ ਸਮਝਦਾ ਵਿੱਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਹੈ ਮੇਰੇ ਵੀ ਕੋਈ ਗੁਰਨੇ ਆਸਾ ਜੇ ਮੈਂ ਗੰਠੀ ਵਾਲਾ ਕੋਈ ਕੋਈ ਨਹੀਂ ਹੈ ਉਹਦੀ ਕਿਰਪਾ ਨਾਲ ਆਪੇ ਮੈਂ ਗੰਠੀ ਬਣਾ ਲਿਆ ਤੇ ਆਪੇ ਸੇਵ ਰਹੀ ਹੈ ਤੇ ਸੰਗਤਾਂ ਦਾ ਮੈਨੂੰ ਬਹੁਤ ਦੀ ਬੱਤ ਪਿਆਰ ਹੈ ਮੇਰਾ ਜੋ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੇਰਾ ਸੰਗਤਾਂ ਨੂੰ ਤੇ ਮੈਂ ਵਾਰ-ਵਾਰ ਇਹ ਹੀ ਕਹਿੰਦਾ ਸੰਤਨ ਨੂੰ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਬਾਈ ਸਵਿੰਦਰ ਸਿੰਘ ਹੁਣਾਂ ਨੇ ਜਿਹੜਾ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲੋਂ ਬਤੌਰ ਗਰੰਥੀ ਤੌਰ ਲਈ ਸਾਧ ਸੰਗਤ ਜੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜੜਿਆ ਬੜੇ ਸੁਚੱਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹਿ ਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੇਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਨ ਕਰਨ ਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਟਕਣਾ ਦੀ ਹੈ ਕਿ ਆਲੇ ਦੁਆਲੇ ਜਾਣਦੀਆਂ ਨੇ ਕਿ ਉਹਨਾਂ ਦੀ ਇਮਾਨਦਾਰੀ ਕਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਨੇਰੇ ਮੂਹ ਨੇਰੇ ਤਾੜੀ ਬੀਬੀਆਂ ਪਾੜਾ ਲੜਕੀਆਂ ਵੀ ਕੋਕਤੀ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਮਾ ਪ੍ਰਬੰਧ ਕਰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਐਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਦੇ ਗੁਰਦਵਾਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਜੋ ਸਕਤਾ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ ਛੇ ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੇ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਾਤ ਹਰ ਮਹੀਨੇ ਕਿਰਾਇਆ ਪਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਨੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਕੋਈ ਕਮੀ ਨਹੀਂ ਉਹਦੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਦੇ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬੋਤੀ ਜਿੰਨਾ ਚਿਰ ਉਹਨਾਂ ਤੇ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਬਾਰ ਲੰਮੀ ਕਰੇ ਸਿਹਤ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਅਸੀਂ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਧ ਸੰਗ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਪਰ ਅਸੀਂ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲਪੜਾ ਪੈਣ ਉਹਨਾਂ ਦੀ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਿਭਾਵਾਗੇ ਸਾਥ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਤੌੜ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਹੈ ਸੋ ਪ੍ਰਬੰਧਕਾਂ ਦਾ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਅੱਜ ਤੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਕਰਨਾ ਉਹਨਾਂ ਦਾ ਇੱਜ਼ਤ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੋ ਸਾਥੀ ਅੱਜ ਭਾਗਾ ਵਾਲੇ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇਹਨੇ ਲਫ਼ਜ਼ਾਂ ਨਾਲ ਫਤਿਹ ਬੁਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ

ਨਮ ਜੀ ਆਇਆਂ ਨੂੰ ਪੂਰੀ ਵੀ ਵਾਹਿਗੁਰੂ ਜੀ ਦਾ ਸਵਾਗਤ ਹੈ ਪਰਮ ਸ੍ਰੀਸ਼ਰੂ ਗ੍ਰੰਥ ਸਾਹਿਬ ਜੀ ਸਰਵ ਰੂਪ ਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮਿਗਰ ਜਨਕੋਟੇ ਆਓ ਆਪਣਾ ਮਾਨ ਸਵਾ ਲਓ ਸੇਵਾ ਹੋਣੇ ਮਾਨ ਮੜਾ ਨਾਲ ਜੁੜੇ ਤਰਾ ਹੈ ਜੀ ਬਈ ਨਾ ਕਿੱਥੇ ਮਾਤਾ ਜੀ ਬਿਠਾ ਰਹੇ ਪਹਿਲੋ ਹਾਰ ਪਾ ਲਵਾਂ ਜੀ ਸੋਨਿਆ ਤੁਝੇ ਹਰ ਹਾਲ ਨਾਲ ਜਨ ਸ਼੍ਰੀ ਕਾਲ ਹੈ ਇੱਕ ਮਿੰਟ ਆਹ ਹੋ ਲਾ ਬੂਧ ਕਰਮ ਫਨ ਸੁਰਤ ਸਮਾਇਨ ਹੋਏ ਨਰਾ ਸੁਜਮਾਵੋ ਭਾਂਡਾ ਧੋਏ ਬੈਸ ਧੂਪ ਦੇਵੋ ਤੋਦਾਂ ਜਬੋ ਤੈ ਕੋ ਨਮੰ ਅਵਰ ਨਾ ਭਲ ਕਾਮਾ ਬੰਗਲਾ ਗੁਰਦੁਆਰੇ ਨੂੰ ਸਲਵਾਰ ਕੀਤਾ ਜਾਵੇਗਾ ਉਸ ਤੋਂ ਬਾਅਦ ਸਾਗੇ ਸੰਗਤਾਂ ਨੇ ਜੋ ਜੋ ਕਿਰਤ ਸੇਵਾ ਨਾਲ ਗਏ ਮਾਣ ਵਿੱਚ ਲੈਂਦੀ ਹੈ ਉਹ ਦੇਣਗੇ ਸਭ ਬੇਨਤੀ ਕਰਦਾ ਪ੍ਰਬੰਧ ਵਿਚਾਰਨਾ ਮੇਰਾ ਖਾਸ ਤੌਰ ਉੱਤੇ ਬਜ਼ੁਰਗਾਂ ਨੂੰ ਕੋਈ ਧਿਆਨ ਨਹੀਂ ਗਾ ਹੈ ਸਧਾਰ ਵਿੱਚ ਉਹ ਸੇਵਾ ਕੀਤੀ ਉਹਨਾਂ ਨੇ ਸਾਥ ਸਿੰਘ ਜੀ ਉਹਨਾਂ ਨੂੰ ਕਿਰਗੁਰੂ ਕਾ ਅਧੀਨ ਸੇਵਾ ਕਰਮ ਜੀ ਕਾ ਕਰ ਰਿਹਾ ਹੈ ਤੁਹਾਡੇ ਐਸਪੀ ਸਾਹਿਬ ਨੇ ਕਹੋਛ ਰਿਆ ਸੀ ਕਿ ਤੁਹਾਡੇ ਉੱਪਰ 88 ਸਾਲ ਦਾ ਤੁਹਾਨੂੰ ਪਤਾ ਹੈ ਕੋਲ ਤੁਹਾਰਾ ਗਦੋ ਬਣਿਆ ਕਿਹੜੇ ਸਾਲ ਦੇ ਕਿੰਨੇ ਬਿਲਕੁਲ ਯਾਦ ਹੈ ਤੁਸੀਂ ਸਾਰੇ ਇੱਥੇ ਜਿਹੜੇ ਪਹੁੰਚ ਜਾਓ ਪਹਿਲਾਂ ਗੁਰਦੁਆਰੇ ਵੱਲੋਂ ਮੋਸ ਚਲਵਾ ਦਿੱਤਾ ਜਾਵੇਗਾ ਉਸ ਤੋਂ ਬਾਅਦ ਸਾਰੀ ਸੰਗਤਾਂ ਨੇ ਜੋ ਜੋ ਕਿਤਾ ਸੇਵਾ ਨਾਲ ਕੇ ਮਾਣ ਵਿੱਚ ਲੈਂਦੀ ਹੈ ਉਹ ਦੇਣਗੇ ਉਹ ਬੇਨਤੀ ਕਰਦਾ ਪ੍ਰਬੰਧਕ ਜੀ ਨਾਲ ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਮੈਨੂੰ ਜੋ ਸੇਵਾ ਮਿਸੀ ਆਪ ਲਈ ਬ੍ਰਿਨੇ ਤੇ ਇੱਕ ਗ੍ਰੁੱਪੀ ਸੰਗਤਾਂ ਦੀ ਪਿਆਰ ਨਾਲ ਹੋਏ ਮੇਰੇ ਕੋਈ ਮੇਂ ਗੁਣ ਨਹੀਂ ਆਦਾ ਕੋਈ ਵੀ ਇਹ ਗੁਰੂ ਨੇ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸਕੀਲ ਲਿਆ ਜਦ ਸਭ ਕੁਝ ਬੀਤੇ ਮਤ ਹੋ ਜਾਂਦਾ ਨਾ ਇਹਦਾ ਮੇਰਾ ਮਨ ਕਿਸਾ ਕੋਈ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਰ 'ਚ ਮੋਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਗਿਆਨਤਾਂ ਦੀ ਗਲਤੀ ਹੋਈ ਹੋਣਗੀਆਂ ਉਹ ਸੰਤ ਮਾਬਤੇ ਮੈਂ ਗੁਰੂ ਆਪੇ ਮਾਫ ਕਰ ਦੇਗਾ ਉਹਨਾਂ ਇਹ ਮੈਂ ਮਾਫੀ ਮੰਗਣਾ ਸੰਕੋ। ਫਿਰ ਵੇਜੇ ਤਾਂ ਡੜਕਾ ਕਰਿਆ ਸੀ ਅਵਰੀ ਦੀਆ ਕਿਰਪਾ ਗੁਰੂ ਤੁਹਾਨੂੰ ਪਤਾ ਇਹ ਬੜੇ ਮਾਰੇ ਸਮੇਂ ਆਏ ਆ ਅਤਵਾਦ ਦਾ ਸਮਾਂ ਹੀ ਜਦੋਂ ਤੇ ਬਹੁਤ ਖਤਰਨਾਕ ਉਹਦੇ ਵਿੱਚ ਹੀ ਹਾਰੀ ਭੰਦਰ ਆਗੇ ਹਾਂ ਜਦੋਂ ਅਤਵਾਦ ਬੁਸ਼ ਫੇਸ਼ਾਪੇ ਮਾਦਰੀ ਹੈ ਹਾਂ ਕਿਵੇਂ ਉਹਦੇ ਹਾਰੀ ਭਰਦ ਰਿਆਂ ਬੜਾ ਖਤਰਨਾਕ ਸਮੇਂ ਵਿੱਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸੰਗਤਾਂ ਨੇ ਪਿਆਰ ਕਰਕੇ ਆ ਮੇਰੇ ਵੀ ਕੋਈ ਗੁਰਨੇ ਆਸਾ ਜਿਵੇਂ ਇਸ ਗੰਠੀ ਵਾਲਾ ਕੋਈ ਕੋਈ ਨਹੀਂ ਆ ਉਹ ਜੀ ਕਿਪਨ ਆਪੇ ਮਗਰੰਥੀ ਬਣਾ ਲਿਆ ਤੇ ਆਪੇ ਸੇਵ ਰਹੀ ਹੈ ਤੇ ਸੰਤਾਂ ਦਾ ਮੈਨੇ ਬਹੁਤ ਦੀ ਬਤ ਪਿਆਰ ਮੇਰਾ ਜੋ ਮੇਰੀ ਬਿਆਨ ਜਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੇਰਾ ਸੰਤਾਂ ਨੂੰ ਤੇ ਮੈਂ ਵਾਰ-ਵਾਰ ਹੀ ਇਹ ਕਹਿੰਦਾ ਸੰਤਾਂ ਨੂੰ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹ ਸਿੰਘ ਜੀ ਬਾਈ ਸਵਿੰਦਰ ਸਿੰਘ ਹੋਣਾ ਨੇ ਜਿਹੜਾ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲ ਬਤੌਰ ਗ੍ਰੰਥੀ ਤੌਰ ਲਈ ਇਹ ਸਾਧ ਸੰਗਤ ਦੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੱਚਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹਿ ਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੇਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਨ ਕਰਨ ਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਢਗਾਂ ਦੀ ਹੈ ਕਿ ਆਲੇ ਦੁਆਲੇ ਜਾਣਦੀਆਂ ਨੇ ਕਿਹੜਾ ਜੀ ਇਮਾਨਦਾਰੀ ਕਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅਮਰਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਪਟੜਾ ਲੜਕੀਆਂ ਵੀ ਕੁੱਤੀ ਜਾਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਮਾ ਪ੍ਰਬੰਧ ਕਰੂ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਐਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਦੇ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ ਭਾਵੇਂ ਉਹ ਪ੍ਰਬੰਧਕਾਂ ਨੇ ਜੋ ਸ਼ਕਤਾ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ-ਛੇ ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੀ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਾਤ ਹਰ ਮਹੀਨੇ ਗਿਆਰਾ ਪੱਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਨੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਹੈ ਕੋਈ ਕਮੀ ਨਹੀਂ ਉਹਦੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬਹੁਤੀ ਜਿੰਨਾ ਚਿਰ ਰੱਬ ਉਹਨਾਂ ਦੀ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਾੜ ਲੰਬੀ ਕਰੇ ਸਿਹਤ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਇਸ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਥ ਸੰਗਤ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਪਰ ਉਸ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨੇ ਨਪੜਾ ਪੈਣ ਉਹਨਾਂ ਦੀ ਵਾਹੇ ਇਹ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਿਭਾਵਾਗੇ ਸਾਥ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਤੌੜ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕ ਸਾਣਾ ਸਾਰਿਆਂ ਸਾਥੋਂ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਅੱਜ ਤੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅਗੇ ਸਾਡਾ ਸਾਰਿਆਂ ਦਾ ਸੰਗਤ ਦਾ ਫਰਜ਼ ਬੰਦਾ ਉਹਨਾਂ ਦਾ ਮਾਨ ਸਨਮਾਨ ਕਰਨਾ ਉਹਨਾਂ ਦਾ ਇਜਤ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੁਸਾਸਿ ਅੱਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇਹਨੇ ਲਫਜ਼ਾਂ ਨਾਲ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ